Audio Jungle.
ਸਤਿ ਸ੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਵਧੀਆ ਹੋ? ਵਧੀਆ ਹੀ ਹੋਣੇ ਚਾਹੀਦੇ ਹੋ। ਅਸੀਂ ਚੱਲੇ ਸੀ ਜੀ ਅੱਜ ਜੈਸਮੀਨ ਦੇ ਸਕੂਲ 'ਚ, ਉਹਨਾਂ ਦੇ ਜੈਸਮੀਨ ਦਾ ਸਕੂਲ ਚੱਲੇ ਉਹਨਾਂ ਨੂੰ ਲੈਣ ਵਾਸਤੇ, ਕਿਉਂਕਿ ਉਹਦਾ ਅੱਜ ਮੱਥਾ ਟਿਕਾ ਕੇ ਲਿਆਉਣਾ। ਇੱਧਰ ਮੰਡੀ ਵਿੱਚ ਦੀ ਕੱਢ ਲਈ ਫਿਰ,
ਮੰਡੀ ਚੋਂ ਕੱਢ ਲਓ ਯਾਰ, ਨੇੜੇ ਪੈ ਜਾਊਗਾ।
ਨਾਲੇ ਪਤਾ ਲੱਗ ਜੂਗਾ ਮੰਡੀ ਦਾ ਆਪਾਂ ਨੂੰ। ਖਾਲੀ ਹੋ ਗਈ ਹੁਣ ਤਾਂ ਵੈਸੇ।
ਹੂੰ, ਹੁਣ ਤਾਂ ਖਾਲੀ ਆ, ਖਾਲੀ ਪਈ ਆ।
ਵੇਲਾ ਜਦੋਂ ਆ ਹੁਣ ਝੋਨੇ ਵੇਲੇ ਜਮਾ ਬਿਲਕੁਲ ਇੱਥੇ ਐਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਨਾ।
ਹਾਂ, ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ।
ਦੋਸਤੋ, ਗੇਟ ਪਾਸ ਉਹਨਾਂ ਦੇ ਅਸੀਂ ਅਪਲਾਈ ਕਰਤੇ ਸੀ ਤੇ ਬਸ ਹੁਣ ਅਸੀਂ ਉਹਨਾਂ ਦੇ ਸਕੂਲ 'ਚ ਪਹੁੰਚਣ ਵਾਲੇ ਆ, ਕਿਉਂਕਿ ਉਹਨਾਂ ਨੂੰ ਸਕੂਲ 'ਚੋਂ ਲੈ ਕੇ ਤੇ ਫਿਰ ਅਸੀਂ ਪਹਿਲਾਂ ਅਸੀਂ ਸੋਚਿਆ ਸੀ ਵੀ ਚੱਲ ਘਰੇ ਜਾਵਾਂਗੇ, ਘਰੇ ਲੈ ਕੇ ਉਹਨਾਂ ਦੇ ਕੱਪੜੇ ਬਦਲ ਕੇ, ਫਿਰ ਹੁਣ ਅਸੀਂ ਸੋਚਿਆ ਵੀ ਸਾਡਾ ਟਾਈਮ ਬਹੁਤ ਖਰਾਬ ਹੋ ਜਾਣਾ ਵਾ। ਅਸੀਂ ਐਂਟਰ ਹੋ ਗਏ ਬਸ ਉਹਨਾਂ ਦੇ ਸਕੂਲ ਦੇ ਵਿੱਚ। ਆਏ ਬਾਈ ਮੋਟਰ ਤੇ ਦਰਖਤ ਵੱਢਣ ਲੱਗੇ, ਦਰਖਤ ਲਾਇਓ ਨਾ ਭਰਾਵਾ, ਵੱਢੀ ਚੱਲੋ ਬਸ। ਲਓ ਜੀ, ਬੱਚੇ ਆਜ਼ਾਦ ਕਰਾ ਲਏ ਅਸੀਂ ਸਕੂਲ 'ਚ, ਬੱਚਿਆਂ ਨੂੰ ਆਜ਼ਾਦ ਕਰਾ ਲਿਆ ਸਕੂਲ 'ਚ। ਜੱਸੂ, ਤੂੰ ਕਦੋਂ ਮੁਰੇ ਮੁਰੇ ਭੱਜਿਆ ਜਾਂਦਾ ਹੈਂ? ਹਵਾ ਕਿੰਨੀ ਚੱਲ ਰਹੀ ਯਾਰ, ਹੋਰ ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਅੱਜ ਤਾਂ। ਲੈ ਹੁਣ ਤੁਹਾਨੂੰ ਆਜ਼ਾਦ ਕਰਾ ਲਿਆਂਦਾ, ਹੁਣ ਤੁਸੀਂ ਆਪਦਾ ਭਾਈ ਗੱਡੀ 'ਚ ਬੈਠੋ ਤੇ ਚੱਲੀਏ ਆਪਾਂ ਟਾਈਮ ਨਾਲ, ਠੀਕ ਆ? ਚਲੋ ਲਾ ਦਾਂ ਗੇਟ, ਗੇਟ ਪਾਸ ਕਰ ਦਾਂਗੇ। ਚਲੋ ਗੇਟ ਪਾਸ ਹੋ ਗਏ ਇਹਨਾਂ ਦੇ।
ਮੈਂ ਪਾਣੀ ਪਾਣੀ ਪੀਣਾ ਮੰਮਾ, ਠੰਡਾ ਠੰਡਾ
ਲਓ ਵੀ ਚੱਲੀਏ ਵੀ ਆਪਾਂ ਫਿਰ ਹੁਣ।
ਠੰਡਾ ਪਾਣੀ।
ਹਾਏ, ਠੰਡਾ ਪਾਣੀ ਭਰਿਆ ਹੋਇਆ।
ਪਾਣੀ ਪੀਣਾ, ਪਿਲਾਵਾਂ ਪਾਣੀ?
ਆਈ ਮੈਂ ਨਹੀਂ ਮੈਂ ਮੈਨੂੰ ਦੇ ਦੋ ਪਾਣੀ, ਮੈਂ ਪੀਣਾ ਪਾਣੀ।
ਚੱਲੀਏ ਫਿਰ। ਹੂੰ ਪੀ ਲਓ, ਪੀ ਲਓ ਪਾਣੀ ਪੀ ਲਓ, ਮੁੜ ਕੇ ਫਿਰ ਨਾ ਉਹ ਪੈਣਗੇ ਯਾਰ ਤੁਹਾਡੇ ਉੱਤੇ ਪਊਗੇ, ਛੱਲ ਜੀ ਪੈ ਜਾਣੀ ਆ ਮੁੜ ਕੇ,
ਪਾਪਾ ਨੇ ਜਹਾਜ਼ ਬਣਾ ਦੇਣੀ ਗੱਡੀ ਨੂੰ।
ਫਿਰ ਮੈਂ ਗੱਡੀ ਜਹਾਜ਼ ਬਣਾਉਣੀ ਆ।
ਯਾਰ ਜਹਾਜ਼ ਕੇ ਬਣਾਉਣੀ ਵਾਲਾ।
ਹੋਰ ਪਤਾ ਕਿੱਥੇ ਚੱਲੇ ਹੁਣ ਆਪਾਂ?
ਹੂੰ
ਕਿੱਥੇ ਚੱਲੇ ਭਲਾ?
ਦੱਸੋ।
ਘਰੇ।
ਘੁੰਮਣ।
ਘਰੇ ਚੱਲੇ ਆ, ਹੋਰ ਕਿੱਥੇ ਚੱਲੇ ਆ? ਘਰੇ ਨਹੀਂ ਚੱਲੇ ਹੁਣ ਆਪਾਂ, ਚੱਲੇ ਆ ਉੱਥੇ ਏਕਮ, ਸੌਰੀ ਏਕਮ ਕਹਿੰਦਾ, ਜੱਸੂ ਦਾ ਮੱਥਾ ਟਿਕਾਉਣ,
ਕਿੱਥੇ?
ਜਿੱਥੇ ਆਪਾਂ ਅੱਗੇ ਅਸੀਂ ਗਏ ਸੀਗੇ, ਇਹਦੇ ਥੋਲਾ ਨਹੀਂ ਪਵਾ ਕੇ ਲਿਆਏ ਸੀਗੇ।
ਮਾਈ ਸਤੀ, ਮਾਈ ਸਤੀ।
ਹਾਂ, ਉੱਥੇ ਚੱਲੇ ਹੁਣ ਆਪਾਂ।
ਅੱਛਾ ਉਹ।
ਦੋਸਤੋ, ਇਹ ਅਸੀਂ ਨਾ ਬਾਹਰੋਂ ਬਾਹਰ ਕੱਢ ਲਿਆ ਜੀ। ਇਹ ਸੂਆ ਬਣਿਆ ਹੋਇਆ, ਯਾਨੀ ਕਿ ਬਾਹਰੋਂ ਬਾਹਰ ਕੱਸੀ ਇਹ ਆ, ਉਹ ਨਿਹਾਲੇ ਰੋਡ ਤੇ ਚੜ ਜਾਣਾ ਵਾ, ਕਿਉਂਕਿ ਬਾਜ਼ਾਰ ਤਾਂ ਬਹੁਤ ਰਸ਼ ਹੁੰਦਾ ਵਾ, ਉਧਰ ਨੂੰ ਜਾਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ, ਹਨਾ।
ਹੂੰ ਹੁਣ ਸਕੂਲਾਂ ਦੀ ਵੀ ਛੁੱਟੀ ਹੋ ਜਾਣੀ।
ਇੱਧਰ ਹੁਣ ਤੁਸੀਂ ਤਾਂ ਪਹਿਲੇ ਵੀ ਰੋਡ ਦੇਖਿਆ ਹੋਣਾ ਨਾ ਇਹ?
ਹਾਂਜੀ ਹਾਂਜੀ ਹਾਂਜੀ।
ਹੂੰ।
ਮੈਂ ਵੀ।
ਹਾਂਜੀ, ਹੁਣ ਅਸੀਂ ਪ- ਪਵਾ ਲਈਏ ਤੇਲ, ਪੈਟਰੋਲ ਪੰਪ ਤੇ ਰੁਕੇ ਸੀਗੇ। ਹਾਂਜੀ, ਆਜੋ ਆਜੋ, ਪਵਾ ਲਿਆ ਤੇਲ। ਹਾਂਜੀ ਹਾਂਜੀ, ਰੱਖ ਦੋ।
ਦੋਸਤੋ, ਹੁਣ ਅਸੀਂ ਖੜੇ ਆ ਨੰਗਲ ਪਿੰਡ ਕੋਲੇ ਖੜੇ ਆ ਅਸੀਂ, ਤੇ ਉੱਥੋਂ ਅਸੀਂ ਲੈਣ ਲੱਗੇ ਆ ਲੱਡੂ।
ਬੋਡੇ।
ਹੋਰ ਤਾਂ ਨਹੀਂ ਕੁਝ ਲੈਣਾ ਤੁਸੀਂ ਇੱਕਮ ਹੈ?
ਨਹੀਂ ਨਹੀਂ ਨਹੀਂ
ਦੇਖ ਲਓ ਜੇ ਲੈਣਾ ਕੁਝ।
ਨਹੀਂ ਨਹੀਂ, ਬਸ।
ਹੁਣ ਤਾਂ ਦੱਸ ਦੋ ਮੈਨੂੰ, ਮੈਂ ਲੈ ਦੂੰਗਾ। ਨਹੀਂ, ਮੈਨੂੰ ਨਹੀਂ ਪਤਾ।
ਅੰਕਲ ਚਿਪਸ ਦੱਸੋ।
ਅੰਕਲ ਚਿਪ।
ਅੰਕਲ ਚਿਪਸ ਖਾਣਾ ਦਿਓ।
ਟਕਾ ਟਕ। ਪਕੌੜੇ ਹੈਗੇ ਆ।
ਸਮੋਸੇ ਜੇ ਖਾਣ ਨੂੰ ਜੀ ਕਰਦਾ ਯਾਰ, ਭੁੱਖ ਲੱਗੀ ਪਈ ਯਾਰ ਮੈਨੂੰ ਤਾਂ ਯਾਰ।
ਮੇਰਾ ਮੈਨੂੰ ਤਾਂ ਆਪ ਮਰੀ ਪਈ ਆ ਮੈਂ।
ਹੂੰ। ਸਾਹਮਣੇ ਰੋਡ ਵਾ ਆ ਗਿਆ ਵੱਡਾ ਰੋਡ। ਇਹ ਇੱਦੋਂ ਅਸੀਂ ਇਹਨੂੰ ਕ੍ਰੋਸ ਕਰਕੇ ਜਾਣਾ ਆਪਾਂ। ਇਹ ਰੋਡ ਜਾਂਦਾ ਕਿੱਧਰ ਨੂੰ ਹੋਊਗਾ ਯਾਰ ਇਹ?
ਇਹ ਉਧਰ ਬਰਨਾਲੇ ਵੱਲ ਨੂੰ।
ਇਹ ਉਹੀ ਰੋਡ ਹੋਣਾ ਫਿਰ ਬਰਨਾਲੇ ਵਾਲਾ, ਹਨਾ? ਸਮੋਸੇ ਖਾਣੇ ਨੇ? ਹੂੰ।
ਆਉਣ ਲੱਗੇ ਖਾਵਾਂਗੇ।
ਚਲੋ ਆਉਣ ਲੱਗੇ ਲੈ ਲਾਂਗੇ ਆਪਾਂ, ਇਹ 'ਚ ਕਿਹੜੀ ਗੱਲ ਆ।
ਪੁੱਛਾਂ ਦੀਦੀ ਨੂੰ ਕਿੰਨੇ ਵਜੇ ਤੱਕ?
ਇੱਥੇ ਹੀ ਹੋਣਗੇ ਵੈਸੇ ਤਾਂ, ਤੇ ਊਂ ਪੁੱਛ ਲਓ ਮਾੜਾ ਜਿਹਾ ਕਿ ਵੀ ਸਮੋਸੇ ਹੁੰਦੇ ਨੇ ਆਪਣੇ ਕੋਲ, ਤੇ ਕਿ ਵੀ ਅਸੀਂ ਕਿ ਅਸੀਂ ਮੁੜਦੇ ਹੋਏ ਲੈਣੇ ਨੇ। ਇਹ ਹੈਗਾ ਸ਼ਰਮਾ ਸਵੀਟ ਹਾਊਸ ਤੇ ਖੜੇ ਅਸੀਂ। ਸ਼ਰਮਾ ਬੋਡੇ ਆ, ਬੋਡੇ ਪਿੰਡ ਆ ਹਨਾ ਇਹ? ਬੋਡੇ ਪਿੰਡ ਆ।
ਬੋਡੇ ਪਿੰਡ ਆ, ਤਾਂ ਹੀ ਕਰਕੇ ਉਹੀ ਤਾਂ ਮੈਂ ਤੁਹਾਨੂੰ ਕਿਹਾ।
ਮੈਂ ਸ਼ਾਇਦ ਨੰਗਲ ਸਮਝ, ਨੰਗਲ ਤਾਂ ਪਿੱਛੇ ਸੀ, ਲੰਘ ਗਿਆ।
ਨੰਗਲ ਪਿੱਛੇ ਸੀਗਾ, ਰਣਸੀ ਵੀ ਪਿੱਛੇ ਸੀਗਾ। ਇਹ ਤਾਂ
ਹੂੰ, ਇਹ ਅਸੀਂ ਖੜੇ ਆ ਜੀ ਬੋਡੇ। ਬੋਡੇ ਮੇਰੇ ਦੁਖਣ ਲੱਗੇ ਗੋਡੇ। ਕੀ ਕਹਿੰਦੇ?
ਸੱਤ ਸਾਢੇ ਸੱਤ ਵਜੇ ਤੱਕ।
ਬਸ ਫਿਰ ਆਪਾਂ ਤਾਂ ਹੁਣ ਮੁੜੇ ਆਉਣਾ।
ਮੰਮਾ, ਇੱਕ ਪੈਕਟ ਦੇ ਦੋ, ਭੁੱਖ ਲੱਗੀ ਆ।
ਚੱਲੀਏ ਫਿਰ।
ਹੂੰ।
ਆਇਓ, ਬਹੁਤ ਜ਼ੋਰ ਦੀ ਲੱਗੀ ਓ।
ਬਾਥਰੂਮ ਨਾ ਰੋਕੋ।
ਚੱਲੀਏ।
ਨਹੀਂ, ਆਪਾਂ ਗਾਂਹ ਆ ਕੇ ਦੇਖਦੇ ਹਾਂ, ਕਿਤੇ ਕਰ ਲਾਂਗੇ ਨਾ ਉੱਥੇ। ਜੇ ਉਹਨਾਂ ਹੋਇਆ ਮੰਦਿਰ ਉੱਥੇ ਬਣਿਆ ਹੋਊਗਾ, ਬਾਥਰੂਮ ਤਾਂ ਬਣੇ ਹੋਏ ਨੇ।
ਬਾਬਾ ਜੀ ਦੀ ਜਗ੍ਹਾ ਬਣੀ।
ਹੂੰ, ਉੱਥੇ ਕਰ ਲਾਂਗੇ। ਹੁਣ ਤੁਸੀਂ ਕੀ ਖਾਣ ਲੱਗੇ ਹੋ?
ਚੀਜੀ।
ਕਿਹੜੀ ਚੀਜ਼ ਜੀ?
ਟਮਾਟਰ।
ਹੂੰ ਆ ਕੁੜੀ ਨੂੰ ਪੁੱਛਣਾ ਜਾਣਾ ਤਾਂ ਸਾਡੇ ਨਾਲ, ਉਹ ਕਹਿੰਦਾ ਚੱਲ ਆ ਛੱਡ ਦਾਂਗੇ ਇਹਨੂੰ ਵਿਚਾਰੀ ਨੂੰ, ਹੋਰ ਖੜੀ ਆ ਉਹ।
ਕਿਉਂ, ਕੀ ਗੱਲ?
ਓਹੋ,
ਅੰਕਲ ਚਿਪਸ ਖਾਓ ਦੋਸਤੋ।
ਵੱਡਾ ਫਿਰ।
ਇੱਕ ਪਾਸੇ ਅਸੀਂ ਚਿਪਸ ਖਾ ਰਹੇ ਹਾਂ, ਇੱਕ ਪਾਸੇ ਨੂੰ ਕਿਹੜੇ ਨੇ ਟੇਢੇ ਮੇਢੇ ਟਕਾ ਟਕ ਟਕਾ ਟਕ।
ਇਹ ਜਗ੍ਹਾ ਤੱਕ।
ਵੈਸੇ ਮੈਂ ਬਹੁਤ ਘੱਟ ਖਾਂਦਾ ਚੀਜ਼ਾਂ ਇਹ, ਅੱਜ ਭੁੱਖ ਲੱਗੀ ਪਈ, ਅੱਜ ਮੈਂ ਖਾਣ ਲਾ ਰਿਹਾ ਲੱਗਿਆ।
ਸਾਡੇ ਬੱਚਿਆਂ ਨੂੰ ਨਾ ਘਬਰਾਹਟ ਹੋਣ ਲੱਗ ਲੱਗਦੀ ਆ ਜੇ ਉਹਨਾਂ ਨੂੰ ਪੈਕਟ ਨਾ ਲੈ ਕੇ।
ਸਾਡੇ ਬੱਚਿਆਂ ਨੂੰ ਘਬਰਾਹਟ ਬਾਹਲੀ ਹੋਣ ਲੱਗ ਜਾਂਦੀ ਜਦੋਂ ਗੱਡੀ 'ਚ ਬਹਿ ਜਾਂਦੇ ਨੇ। ਘਬਰਾਹਟ ਹੁੰਦੀ ਕਾਹਦੀ ਇਹ ਵੀ ਦੱਸ ਦਿੰਦਾ, ਪੈਕਟਾਂ ਦੀ ਹੁੰਦੀ ਆ।
ਤੁਸੀਂ
ਤੂੰ ਕੀ ਏਕਮ ਕਹਿੰਦਾ ਨਹੀਂ ਹੁੰਦੀ ਪੈਕਟਾਂ ਦੀ ਘਬਰਾਹਟ?
ਹਮ ਪਾਪੇ ਪਾਪੇ ਮਨ ਤਾਂ ਸੱਚੀ ਹੁੰਦੀ ਹੁੰਦੀ ਆ, ਝੂਠ ਨਹੀਂ ਬੋਲਦੀ ਮੈਂ।
ਇਹਨਾਂ ਦੀ ਹੁੰਦੀ ਹੁੰਦੀ ਆ। ਜੱਸੂ ਦਾ ਚੱਲ ਸੱਚੀ ਹੁੰਦੀ ਹੋਣੀ ਆ, ਪਰ ਇਹਨੂੰ ਤਾਂ ਵੈਸੇ ਪੈਕਟਾਂ ਦੀ ਹੁੰਦੀ ਹੁੰਦੀ ਏਕਮ ਤਾਂ।
ਮਮਾ, ਗੱਡੀ 'ਚ ਨਾ
ਮੈਨੂੰ ਵੀ ਪੈਕਟਾਂ ਕਰਕੇ ਘਬਰਾਹਟ ਹੋਣ ਲੱਗ ਜਾਂਦੀ ਆ।
ਛੁੱਟੀ ਕਰਾ ਕੇ ਲਿਆਂਦੀ ਹੈ ਜੀ ਇਹਨਾਂ ਨੂੰ, ਤਾਂ ਹੀ ਮੈਂ ਕਿਹਾ ਫਿਰ ਉਦੋਂ ਟਾਈਮ ਲੱਗ ਚੱਲੇ। ਲੈ ਕਿੰਨੇ ਪੈਸੇ?
ਮੈਂ ਤੈਨੂੰ ਪਤਾ ਐ ਖੜ ਜਾ।
ਆ ਕੁੜੀ ਸਾਡੀ ਐਂ ਬਿਨਾਂ ਕੋਟ ਤੋਂ ਭੱਜਿਆ ਹੀ ਹੁਣ ਹੁਣ ਕਹਿੰਦੀ ਠੰਡ ਲੱਗਦੀ ਆ, ਹੁਣ ਇਹਨੂੰ ਦੁਬਾਰਾ ਪਾਉਣ ਚੱਲਿਆ ਵਾ ਕੋਟੀ ਵਗੈਰਾ ਦੇ। ਪਾਲਾ ਪਾਲਾ ਜਲਦੀ ਪਾਲਾ। ਮੋਬਾਈਲ ਚੱਕ ਲੈ ਤੇ ਜੱਸੂ, ਉਹ, ਅਹ, ਡੈ- ਡੈਡੀ ਵਾਲਾ ਉਹ ਪਰਲਾ ਮੋਬਾਈਲ ਚੱਕ ਲਾ। ਠੀਕ ਆ, ਦੇ ਲਾ। ਕੋਟੀ ਤਾਂ ਨਹੀਂ ਪਾਉਣੀ ਕਿਤੇ?
ਨਾ ਕੋਟੇ ਮੈਂ ਕੋ ਕੋਟੇ
ਆਈ ਪਾ ਲੈ।
ਚੱਲ
ਆ ਲੈਣਾ ਕਿਦਾਂ ਨਹੀਂ।
ਨਾ।
ਲਾ ਦੋ ਬਟਨ ਕਰਾ ਇਹਦੇ।
ਮੈਂ ਲਾ ਲੂੰ।
ਧਿਆਨ ਨਾਲ ਮਗਰ ਨਾ ਡਿੱਗ ਪਿਓ ਕਿਤੇ।
ਡੈਡੀ ਦਾ ਫੋਨ ਆ ਨਾ।
ਦੋਸਤੋ, ਅੱਜ ਹਵਾ ਬਹੁਤ ਚੱਲ ਰਹੀ ਆ, ਐਨ ਚੀਰਦੀ ਜਾਂਦੀ ਆ ਵਿੱਚ ਦੀ। ਤੋਂ ਬਾਥਰੂਮ ਦਾ ਬਹੁਤ ਜ਼ੋਰ ਪਿਆ ਪਿਆ ਯਾਰ। ਕਹਿੰਦਾ ਮੈਨੂੰ ਪਹਿਲਾਂ ਬਾਥਰੂਮ ਜਾ ਕੇ ਨਾ ਮੱਥਾ ਫੇਰ ਟੇਕਾਂਗੇ ਯਾਰ।
ਬਾਥਰੂਮ ਬਣੇ ਹੋਏ ਆ, ਹੈਗੇ ਆ, ਜਾਣਾ ਤਾਂ ਇੱਥੇ ਜਾਇਓ। ਦੋਸਤੋ, ਬਾਥਰੂਮ ਜਾ ਕੇ ਤੇ ਹੁਣ ਮਾੜਾ ਜਿਹਾ ਥੋੜ੍ਹਾ ਜਿਹਾ ਮੈਨੂੰ ਆਰਾਮ ਆਇਆ ਵਾ, ਨਹੀਂ ਤਾਂ ਐਂ ਢਿੱਡ ਨਾਲ ਪੂਰਾ ਕੱਸਿਆ ਪਿਆ ਸੀਗਾ। ਜਲ ਤਾਂ ਨਹੀਂ ਭਰਨਾ ਅੱਜ ਵੈਸੇ ਨਾ, ਹੁਣ ਤਾਂ ਆਪਾਂ ਇਕੱਲਾ ਮੱਥੇ ਟੇਕਣਾ।
ਨਹੀਂ ਨਹੀਂ, ਉਹ ਜਿਹੜਾ ਚੱਲ ਹੈਗਾ ਕਹਿੰਦੇ ਅੱਜ ਖਤਮ ਕਰ।
ਅੱਛਾ, ਅੱਜ ਖਤਮ ਕਰਨਾ ਵਾ, ਪੀ ਲਿਓ ਫਿਰ ਸਾਰੇ ਅੱਜ ਨਾ। ਮੈਂ ਤੁਹਾਨੂੰ ਉਦੋਂ ਦਾ ਕਹੀ ਜਾਂਦਾ, ਮੈਂ ਕਿਹਾ ਬਾਈ ਪੀ ਲਓ ਇਹਨਾਂ ਨੂੰ, ਇਹਨੂੰ ਨੇੜੇ ਤੇੜੇ ਲਾਓ ਇਹਦੇ। ਉਹ ਬੈਠੇ ਜੀ ਆਪਣੇ ਹਾਲੇ ਰੋਟੀ ਖਾ ਰਹੇ, ਉਹ ਬੈਠੇ। ਅੱਜ ਤਾਂ ਹਵਾ ਬਾਹਲੀ ਚੱਲਦੀ ਪਈ ਯਾਰ ਹਨਾ, ਬਹੁਤ ਬੁਰਾ ਹਾਲ ਆ ਹਵਾ ਦਾ।
ਉਹੀ ਤਾਂ ਗੱਲ
ਹਾਏ,
ਨਾ, ਠੰਡੇ ਪੈਰ ਮੇਰੇ ਤਾਂ ਮਰ ਚਲੇ।
ਉਹ ਉੱਥੇ ਧੁੱਪੇ ਖੜ ਜਾ ਨਾ ਜੇ ਠੰਡ ਲੱਗਦੀ ਤਾਂ, ਉਹ ਉੱਥੇ ਜਾ ਕੇ ਧੁੱਪ, ਉੱਥੇ ਦਰੀ ਤੇ ਬਹਿ ਜਾ, ਜਾ ਕੇ ਖੜ ਜਾ। ਕਿੰਨਾ ਟਾਈਮ ਲੱਗਦਾ? ਆ ਜਾਓ ਕਰਾਂ।
ਇਹ ਥਾਂ ਚ ਤਾਂ ਮੈਂ ਸਾਈਕਲ ਵੀ ਚਲਾ।
ਹੈਂ, ਦਾਲ ਸਵਾਦ ਸੀਗੀ
ਮੈਂ ਸਾਰੀ ਖਾਈ ਆ ਮੰਮਾ ਦੇ ਮੈਂ।
ਮੇਰੀ ਗੱਲ ਸੁਣ ਹਨਾ ਜੀ।
ਕਿ ਤੈਨੂੰ ਹੁਣ ਇੱਥੇ ਸਾਈਕਲ ਲਿਆ ਕੇ ਦਈਏ ਹਨਾ ਵੀ? ਮੈਨੂੰ ਕਿਹਾ ਕਿਵੇਂ ਯਾਰ ਤੂੰ ਇੰਨੀ ਗੱਲ ਅੱਜ, ਮੈਨੂੰ ਇਹ ਗੱਲ।
ਨਹੀਂ ਨਹੀਂ, ਫੇਰ ਵੀ।
ਅੱਜ ਆਪਾਂ ਇਹਦਾ ਮੱਥਾ ਵੀ ਟੇਕ ਚੱਲੇ ਆ ਤੇ ਫਿਰ ਹੁਣ ਬਸ ਮਹਾਮਾਈ ਨੇ ਠੀਕ ਕਰਤਾ ਵਾ ਇਹਨੂੰ, ਮੱਥਾ ਟੇਕਤਾ ਆਪਾਂ, ਲੰਗਰ ਛਕ ਲਿਆ ਤੇ ਹੁਣ ਆਪਾਂ ਚਾਲੇ ਪਾਉਨੇ ਆ। ਕਿੱਧਰ ਗਏ ਉਹ? ਅੱਛਾ, ਉਹ ਹਜੇ ਉੱਧਰ ਭਾਂਡੇ ਧੋਣ ਗਏ ਨੇ। ਆ ਭਾਂਡੇ ਧੋਤੇ ਆ ਜੀ ਹੁਣ, ਧੋਤੇ ਤੇ ਰੱਖ ਦੋ ਤੇ ਫਿਰ ਬਸ ਹੋਰ ਤਾਂ ਕੁਛ ਕਰਨਾ, ਚੱਲੀਏ ਹੁਣ।
ਪਾਪਾ ਜੀ ਹੁਣ ਬੂਟ ਪਾ ਰਹੇ ਹਨ।
ਮੈਂ ਕਿਹਾ ਫਿਰ ਫੀਤੇ ਖੋਲਣ ਟਾਈਮ ਲੱਗਣਾ, ਇਹ ਪਾ ਲੈਣਾ ਯਾਰ।
ਆਹੀਂ ਪਾ ਲਓ, ਫਿਰ ਤਾਂ ਚਾਰ ਘੰਟੇ ਲਾਉਂਗੇ ਫਿਰ।
ਹੈਂ, ਹਾਂ ਭੱਜ ਲਓ ਹੁਣ ਕਰਾ ਜਲਦੀ ਜਲਦੀ, ਹਵਾ ਬਹੁਤ ਆ। ਕੀ ਲੈਣਾ ਹੁਣ ਇਹਨੇ?
ਨਹੀਂ ਨਹੀਂ, ਹਨਾ ਲੈਣਾ ਨਹੀਂ, ਪਰ ਹਨਾ ਉਹ ਦਿਖਾਣਾ ਜਿਹਾ ਸੀਗਾ ਇੱਕ।
ਨਹੀਂ ਦੇਖ, ਜਿਹੜਾ ਆਪਾਂ ਕੁਛ ਲੈਣਾ ਨਹੀਂ ਫਿਰ ਦੇਖਣ ਦਾ ਫਾਇਦਾ ਹੀ ਨਹੀਂ ਕੋਈ।
ਮੈਂ ਵੀ ਉਹੀ ਕਿਹਾ, ਜਦ ਆਪਾਂ ਲੈਣਾ ਸੀ ਦੇਖਣ ਦਾ।
ਫੇਰ ਕੀ ਦੇਖਣ ਦਾ ਫਾਇਦਾ ਹੈ? ਤੂੰ ਤਾਂ ਯਾਰ ਗੱਲਾਂ ਹੋਰ, ਤੂੰ ਕਿਹੜੇ ਨਾਲ ਨਿਆਣਾ ਹੁਣ ਯਾਰ ਵੀ ਆਪਾਂ ਆਹ ਚੀਜ਼ ਲੈਣੀ, ਆਪਾਂ ਆਹ ਚੀਜ਼ ਲੈਣੀ ਆ।
ਨਹੀਂ ਨਹੀਂ ਹਨ- ਨਹੀਂ ਨਹੀਂ, ਉਹ ਹਨਾ ਨਰਸਰੀ ਕਲਾਸ ਦਾ ਜਿਹੜਾ ਇੱਕ ਹਨਾ ਉਹ ਜੀ ਲੜੀ ਨਾ ਜੀ ਇੱਕ ਬਾਲ ਜੀ ਪਈ ਸੀ ਨਾ ਨਾ ਐ ਐ ਕਰਕੇ ਕਰਨਾ ਸੀ।
ਨਹੀਂ ਨਹੀਂ, ਨਿਆਣੇ ਤਾਂ ਹੈ ਹੀ ਨਹੀਂਗੇ ਹੁਣ ਤਾਂ। ਮੋਟਰਸਾਈਕਲ ਤਾਂ ਆ ਜਾਂਦਾ ਹਨਾ, ਪਰ ਗੱਡੀ ਨਹੀਂ ਆਉਂਦੀ ਤਾਂ ਯਾਰ। ਵੈਸੇ ਆਉਣੀ ਚਾਹੀਦੀ ਗੱਡੀ ਹਨਾ, ਗੱਡੀ ਜਾਂ ਤਾਂ ਬਾਈ ਉਧਰ ਦੀ ਬਾਈ ਉਸ ਤੋਂ ਨੇੜੇ ਆ ਜਾਂਦੀ ਨਾ ਉੱਥੇ ਗੱਡੀਆਂ, ਆਪਾਂ ਇੱਧਰ ਲਾ ਦਿੰਦੇ ਨਾ, ਉਧਰ ਹੀ ਨੇੜੇ ਆਉਂਦੀਆਂ ਹੋਣੀਆਂ ਗੱਡੀਆਂ।
ਆਜੋ ਆਜੋ, ਭੱਜੋ।
ਭੱਜੋ ਭੱਜੋ ਭੱਜੋ, ਬਹੁਤ ਟਾਈਮ ਲੱਗਦਾ, ਠੰਡ ਠੰਡ ਚੜ੍ਹਦੀ ਆ।
ਓ ਯਾਰ, ਠੰਡ ਚੜ ਗਈ। ਤਾਂ ਹੀ ਤਾਂ ਭੱਜਦਾ। ਤੁਹਾਡੇ ਮੁੰਡੇ ਤਾਂ
ਉਹਦਾ ਬੜਾ ਉਹਦਾ ਕਹਿਣਾ ਮੈਂ ਕੋਟ ਨਹੀਂ ਪਾਉਣਾ, ਭੱਜਿਆ ਉਹ ਤਾਂ ਹੀ।
ਤੁਹਾਡੇ ਮੁੰਡੇ ਤਾਂ ਭੱਜਿਆ ਵੀ ਨਹੀਂ ਜਾਂਦਾ।
ਮੈਂ ਮੈਨੂੰ ਪੁੱਛ ਲਓ, ਮੈਂ ਭੱਜਦੀ ਹਾਂ।
ਜੱਸੂ ਭੱਜ ਲੈਂਦੀ ਸਾਡੀ, ਹਨਾ ਜੱਸੂ?
ਇੰਨਾ ਜੱਸੂ ਦਾ ਵੇਟ ਨਹੀਂ ਹੈਗਾ ਜਿੰਨਾ ਇਹਦੇ ਕੋਟ ਦਾ ਹੈ।
ਉਹ ਲੈ ਭੱਜੀ ਆ। ਹੂੰ ਆ ਗੱਡੀਆਂ ਖੜ ਗਈਆਂ ਹੁਣ ਇੱਥੇ ਆ ਕੇ। ਉਦੋਂ ਨਹੀਂ, ਉਦੋਂ ਤਾਂ ਰਸ਼, ਅੱਜ ਤਾਂ ਫਿਰ ਇੰਨਾ ਰਸ਼ ਆਇਆ ਤਾਂ ਨਹੀਂ ਯਾਰ। ਕਹਿੰਦੇ ਸੀ ਮੰਗਲਵਾਰ ਨੂੰ ਬਹੁਤ ਜ਼ਿਆਦਾ ਰਸ਼ ਹੁੰਦਾ ਵਾ,
ਮਾਰਨਿੰਗ ਆ ਗਏ ਹੋਣਗੇ ਨਾ, ਮਾਰਨਿੰਗ ਆ ਜਾਂਦੇ ਨਾ ਹੁਣ ਤਿੰਨ ਚਾਰ ਤੋਂ।
ਪਰ ਘੱਟ ਜਾਣੇ ਹੁੰਦੇ ਹੋਣਗੇ ਹਜੇ ਨਾ।
ਇਹਨਾਂ ਨੂੰ ਤੰਦਰੁਸਤੀ ਦੇਵੇ ਰਹਿੰਦੀ ਦੁਨੀਆ
ਐ ਨਹੀਂ ਪੁੱਤ ਖੁੱਲਣਾ, ਚੱਕ ਬੈਠ ਕਰਾਂ।
ਸਾਡਾ ਲਮੱਟ ਨੇੜੇ ਆਵੇ ਹੀ ਨਾ।
ਹੂੰ ਹਾਂਜੀ, ਚੰਗਾ ਬੀਬੀ ਜੀ, ਸਤਿ ਸ੍ਰੀ ਅਕਾਲ ਜੀ।
ਵੇਸਣ ਦਾ ਲਏ ਸੀ ਪ੍ਰਸ਼ਾਦ ਕਿ ਲੱਡੂ?
ਹਾਂਜੀ,
ਲੱਡੂ ਵੇਸਣ ਦੇ ਲਏ ਸੀ ਕੋਈ ਦੂਜੇ ਹੀ?
ਨਹੀਂ ਦੂਜੇ ਸੀਗੇ ਲੱਡੂ ਜੀ।
ਅੱਛਾ, ਉਹ ਵਧੀਆ, ਕੋਈ ਨਾ ਪੁੱਤ, ਵਧੀਆ ਰਹਿ ਗਿਆ, ਵਧੀਆ ਸੁੱਖ ਲਾ ਕੇ ਆ।
ਹਾਂਜੀ ਹਾਂਜੀ ਹਾਂਜੀ, ਚੰਗਾ ਬੀਬੀ ਜੀ, ਸਤਿ ਸ੍ਰੀ ਅਕਾਲ ਜੀ।
ਨਾਲੇ ਹੀ ਦੇ ਦੇ ਮੈਂ ਤੇਰਾ ਭੋਰਾ ਮੂੰਹ ਤੇ ਤੁਹਾਨੂੰ ਭਾਗ ਲਾਇਆ ਰੱਬ ਦੇ ਤੰਦਰੁਸਤੀ ਦੇਵੇ ਮੇਰਾ ਭਗਵਾਨ।
ਹਾਂਜੀ ਹਾਂਜੀ ਹਾਂਜੀ।
ਬੀਬੀ ਨੂੰ ਪੁੱਛੋ, ਚਾਲੀ ਦਿਨ ਜਲ ਪੀਣਾ ਹੁੰਦਾ, ਕਿੰਨੇ ਦਿਨ ਪੀਣਾ?
ਬੀਬੀ ਜੀ, ਜਿਹੜਾ ਜਾਲ ਹੁੰਦਾ ਵਾ ਆ, ਬੀਬੀ ਇੱਧਰ ਦੀ ਪੁੱਛ ਲੈ, ਬੀਬੀ ਇੱਧਰ ਹੀ ਆ ਰਹੇ ਨੇ।
ਹੁਣ ਉਹ ਕਿੰਨਾ ਕੁ ਰਹਿ ਗਿਆ? ਨਹੀਂ, ਮੈਂ ਮੈਂ ਤਾਂ ਗੱਲ ਸੁਣ, ਜਦੋਂ ਤੁਸੀਂ ਨੇ ਮੁੰਡੇ ਨੇ ਕਿਹਾ ਵੀ ਇਹਨਾਂ ਦੀ ਮੰਮੀ ਲਾ ਦੂਗੀ ਕਦਾਮ, ਨਹੀਂ ਮੈਂ ਤਾਂ ਆਖਿਆ ਉਹ ਅਜੇ ਕੁੜੀ ਇਹ
ਅੱਛਾ,
ਵੀ ਅਜੇ ਵਿਆਹ ਵਾਲੀ ਆ।
ਜਿਹੜਾ ਜਲ ਹੁੰਦਾ ਉਹ ਚਾਲੀ ਦਿਨ ਤੱਕ ਪੀਣਾ ਹੁੰਦਾ?
ਨਾ ਨਾ, ਅੱਜ ਖਤਮ ਕਰ ਦਿਓ ਮੈਂ ਸੁੱਖ ਨਾਲ ਜੀ। ਅੱਜ ਮੁਕਾ ਦਿਓ ਪੁੱਤ, ਖਤਮ ਕਰ ਦਿਓ, ਖਤਮ।
ਅੱਜ ਪੀ ਲਈਏ ਜਾਣੀ ਕਿ ਨਾ।
ਹਾਂ।
ਠੀਕ ਹੈ ਜੀ, ਠੀਕ ਆ। ਬੀਬੀ ਮੁਰੀ ਬਹਿ ਮੁਰੀ ਬਹਿ ਜਾਂਦੀ ਆ ਗੱਡੀ ਦੇ। ਵੀ ਮਿੱਤਰੋ, ਗੱਡੀ 'ਚ ਬਹਿ ਕੇ ਆਰਾਮ ਆਇਆ ਵਾ। ਬਾਹਰ ਤਾਂ ਬਈ ਹਵਾ ਯਾਰ, ਮੈਂ ਕਹਿੰਦਾ ਛੰਡ ਕੱਢਦੀ ਆ ਹਵਾ ਤਾਂ, ਹੈਨਾ ਯਾਰ। ਮੇਰੇ ਕੋਲ ਨਾ ਇੱਕ ਮੋਬਾਇਲ ਆ ਡੈਡੀ ਵਾਲਾ, ਉਹਨੂੰ ਤੁਸੀਂ ਇੱਧਰ ਮੈਂ ਤੁਹਾਨੂੰ ਫੜਾਉਣਾ ਵਾ, ਉਹ ਪਾਓ ਆਪਦੀ ਇੱਥੇ ਰੱਖੋ। ਪਤਾ ਕੀ ਹੈ, ਕਿਉਂਕਿ ਮੇਰੇ ਕੋਲ ਨਾ ਬਾਹਲਾ ਭਰਿਆ ਪਿਆ ਕੰਮ ਸਾਰਾ, ਉਹ ਜੇਬਾਂ ਹੀ ਸਾਰੀਆਂ ਭਰੀਆਂ ਪਈਆਂ ਪਈਆਂ ਨੇ। ਆ ਲੈ ਰੱਖ ਲਓ ਇੱਧਰ, ਠੀਕ ਆ। ਏ ਚੱਕ ਦੇ ਬੀਬੀ, ਕਿਵੇਂ ਹੋ?
ਦੋਸਤੋ, ਸੋ ਸਮੋਸੇ ਖਾਣ ਵਾਸਤੇ ਖੜੇ ਸੀ ਇੱਥੇ ਰਸਤੇ 'ਚ, ਦੇਖਦੇ ਹਾਂ ਹੁਣ ਗਰਮ ਕਰਵਾ ਰਹੇ ਸੀਗੇ। ਤੇ ਪਹਿਲਾਂ ਕਹਿੰਦੇ ਅੰਦਰ ਬਹਿ ਕੇ ਖਾਣੇ ਆ, ਫਿਰ ਮੈਂ ਕਹਿੰਦਾ ਨਹੀਂ ਅੰਦਰ ਬਹਿ ਕੇ ਨਹੀਂ, ਬਾਹਰ ਬਹਿ ਕੇ ਆਹ ਗੱਡੀ 'ਚ ਬਹਿ ਕੇ ਖਾ ਲਾਂਗੇ ਯਾਰ ਜਾਂਦੇ ਜਾਂਦੇ, ਕਿਉਂਕਿ ਟਾਈਮ ਬਹੁਤ ਲੱਗ ਜਾਣਾ ਦੋਸਤੋ ਫਿਰ। ਤੂੰ ਖਾਣਾ ਨਹੀਂ ਸਮੋਸਾ? ਮੈਨੂੰ ਤਾਂ ਲੱਗਦਾ ਤੂੰ ਖਾਣਾ। ਤੂੰ ਵੀ ਖਾਏਂਗਾ?
ਹਾਂਜੀ।
ਮੈਂ ਕਿਹਾ ਤੁਸੀਂ ਰਹਿਣ ਦਿਓ, ਮੈਂ ਮੈਂ ਇਕੱਲਾ ਹੀ ਖਾ ਲੂੰ ਇਕੱਲਾ।
ਬਾਕੀ ਲੱਗਦਾ ਇੱਧਰ ਤੋਂ ਆਏ ਕੋਟ ਭਰਿਆ ਲੱਗਦਾ ਨਾ, ਐਵੇਂ ਲੱਗਦਾ ਨਾ।
ਹੂੰ ਮੇਰਾ ਮੇਰਾ ਫੇਵਰਟ ਭੁਜੀਆ ਪਿਆ ਉਹਦੇ ਸਾਹਮਣੇ, ਖੱਟਾ ਮਿੱਠਾ। ਦੋਸਤੋ, ਕੋਠੀ ਦੇਖੋ ਕਿੰਨੀ ਸੋਹਣੀ ਬਣਾਈ ਵੀ ਹੈ ਯਾਰ, ਕਿੰਨੀ ਵਧੀਆ ਕੋਠੀ ਬਣਾਈ ਵੀ ਆ। ਦੇਖੋ, ਵਾਓ, ਦਰਵਾਜ਼ਾ ਦਰਵਾਜ਼ਾ ਦੇਖ ਕਿੰਨਾ ਸੋਹਣਾ ਵਧੀਆ ਬਣਾਇਆ ਹੋਇਆ।
ਬਾਰਾ
ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਇੱਧਰ ਦੇਖੋ ਪਿੰਡ ਦਾ, ਦੇਖੋ ਕਿੰਨੀ ਵਧੀਆ ਚੀਜ਼ ਬਣਾਈ ਹੋਈ ਆ। ਇੱਧਰ ਪਾਰਕ ਬਣਾਇਆ ਹੋਇਆ ਪੂਰਾ ਵਧੀਆ।
ਆ ਦੇਖੋ।
ਆਹ ਦੇਖੋ ਜੀ, ਪਾਰਕ ਬਣਿਆ ਹੋਇਆ।
ਸਾਡਾ ਪਿੰਡ ਸਾਡਾ ਖੇਤ।
ਆ ਇੱਧਰ ਬਹੁਤ ਵਧੀਆ ਬਣਾਇਆ ਹੋਇਆ ਹਨਾ। ਆਹ ਇੱਧਰ ਦੇਖੋ ਜੀ, ਪਾਰਕ ਬਣਾਇਆ ਹੋਇਆ ਪੂਰਾ, ਰਣ- ਜਸਵੀਰ ਸਿੰਘ ਘੋਨੀ ਪਾਰਕ ਰਣਸੀ ਸੋਹਣਾ।
ਜਸਵੀਰ
ਆ ਦੇਖ ਇੱਧਰ ਲਿਖਿਆ।
ਉਹ ਸੁਵਿਧਾ ਸੈਂਟਰ ਆ।
ਆ
ਕੂੜਾ ਲਿਆਓ, ਪੈਸੇ ਕਮਾਓ ਇਨਾਮ ਤੋਂ।
ਕੂੜਾ ਘਰ।
ਯਾਰ ਬੜਾ ਵਧੀਆ ਬਣਾਇਆ ਹੋਇਆ ਯਾਰ ਹੈ।
ਹਾਂ, ਆ ਇੱਥੇ ਕੂੜਾ ਕਾੜਾ ਸੁੱਟਦੇ ਸਾਰਾ।
ਹੂੰ ਪਿੰਡ ਯਾਰ ਐ ਹੋਣੇ ਚਾਹੀਦੇ ਪਿੰਡ ਬਣਾਏ ਵੇ ਕਿ ਨਹੀਂ?
ਹਾਂ, ਸਾਫ ਸੁਥਰੇ।
ਹੂੰ
ਆ ਦੇਖੋ ਕੋਠੀਆਂ ਦੇਖੋ।
ਸੋਹਣਾ ਬਣਾਇਆ ਸੀ ਪਿੰਡ ਯਾਰ ਆਹ।
ਹਾਂਜੀ।
ਉਹ ਕਿੰਨੀ ਵਧੀਆ ਬਣਾਈ ਵੀ ਸੀ ਚੀਜ਼ ਯਾਰ ਹਨਾ।
ਹਾਂ।
ਜਿਹੜਾ ਲਿਖਿਆ ਸੀ ਸਾਡਾ ਪਿੰਡ ਸਾਡੇ ਖੇਤ ਹਨਾ, ਕਿੰਨੀ ਵਧੀਆ ਦੇ ਦਰਖਤ ਕਿੰਨੇ ਮਹਿੰਗੇ ਮਹਿੰਗੇ ਦਰਖਤ ਲੱਗੇ ਹੋਏ ਉਧਰ ਨੂੰ। ਜਾਂ ਤਾਂ ਕਿਸੇ ਦੀ ਕੋਠੀ ਹੋਊਗੀ ਬਾਈ, ਕੋਈ ਨਾ ਕੋਈ ਹੋਊ ਸਿਸਟਮ।
ਨਾਲੇ ਬੋਰਨਵੀਟਾ,
ਉਹ ਬਿਲਕੁਲ
ਬੋਰਨਵੀਟਾ ਤਾਂ ਨਹੀਂ ਹੋਣਾ ਇੱਥੇ। ਇੱਥੇ ਦੇਖੋ, ਇੱਧਰ ਹੋਣਗੇ। ਉਹ ਉਹਦੇ ਪਏ ਤੇਰੇ ਟੰਗੇ ਉੱਥੇ ਦੇਖੋ। ਨਹੀਂ, ਉੱਪਰ ਲੈਟਰ ਨੇ ਉਹ ਤਾਂ ਨਾ। ਇੱਥੇ ਹੋਣਗੇ ਚਾਕੂ ਪੱਕੇ, ਉਹ
ਦੂਜਾ ਹੀ ਹੁੰਦੇ।
ਹੋਣਗੇ ਤਾਂ ਸਹੀ ਯਾਰ, ਪੁੱਛੋ ਸਹੀ ਇੱਕ ਵਾਰੀ ਯਾਰ।
ਵੀ ਆ ਗਈਆਂ ਬੋਤਲਾਂ ਜਿਹੜੀ ਤੁਸੀਂ
ਆਹੀ ਤਾਂ ਹੁੰਦੇ ਨੇ ਚਾਕੂ ਉਹ ਛਿੱਲਣ ਵਾਲੇ। ਸੂਰਜ ਹੁਆ ਮੱਧਮ, ਉਹ ਦੇਖ ਸੂਰਜ ਕਿੱਡਾ ਕਿੰਨੀ ਵਧੀਆ ਲੱਗਦੀ ਹੈ ਨਾ ਅੜੀਆਂ ਜਦੋਂ ਥੱਲੇ ਜਾਂਦਾ ਸੂਰਜ।
ਹੋਰ
ਜਿਵੇਂ ਇੰਦਰਧਨੁਸ਼।
ਇੱਕ ਸਨਰਾਈਜ਼, ਇੱਕ ਸਨਸੈਟ ਬੜੇ ਪਿਆਰੇ ਲੱਗਦੇ ਨੇ ਯਾਰ। ਸਾਰੇ ਪਾਸੇ ਦੇਖ ਰੋਸ਼ਨੀ ਰੋਸ਼ਨੀ ਜਿਹੀ ਹੋ ਜਾਂਦੀ ਹੈ ਨਾ।
ਜਿਵੇਂ ਅੱਗ ਹੁੰਦੀ ਆ, ਦੇਖ ਲਓ ਹਨਾ, ਐ ਲੱਗਦਾ ਜਿਵੇਂ ਅੱਗ ਹੁੰਦੀ ਆ ਪੂਰੀ।
ਹੈ ਹੀ ਅੱਗ ਵਿਚਾਰੀ ਉਹ।
ਹੂੰ ਆਪਾਂ ਪਹੁੰਚ ਗਏ ਆ ਘਰੇ। ਬਸ ਸਮਾਨ ਤਾਂ ਨਹੀਂ ਕੱਢਣਾ ਕੁਛ?
ਬੂਟ ਬਾਟ ਕੱਢਣੇ ਹਲੇ ਇਹਨਾਂ ਦੇ।
ਅੱਛਾ, ਸਾਰਾ ਕੁਝ ਕੱਢਣਾ ਹੋਊ ਇਹ ਤਾਂ ਕੱਢ ਲਓ ਫਿਰ। ਚਲੋ ਠੀਕ ਆ ਜੀ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ। ਰੱਬ ਰਾਖਾ, ਬਾਏ ਬਾਏ।